ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to Dhaliwal boutique Bhaini Jassa ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਜੋ ਵੀ ਭੈਣ ਭਰਾ ਚੈਨਲ ਤੇ ਨਵੇਂ ਨੇ, ਪਲੀਜ਼ ਰਿਕੁਐਸਟ ਆ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ। ਤੇ ਅੱਜ ਵਾਲੇ ਸੂਟ ਨੇ ਜਿਹੜੇ ਉਹ ਮਿਕਸ ਰਹਿਣਗੇ ਜੀ। ਸਾਰੇ ਸੂਟਾਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਘੱਟ ਪ੍ਰਾਈਸ ਦੇ ਵਿੱਚ ਰੱਖੇ ਨੇ ਆਪਾਂ ਨੇ। ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਆ ਜਿਹੜਾ ਉਹ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਤੁਸੀਂ ਮੈਸੇਜ ਆ ਜਿਹੜਾ ਉਹ ਕਰ ਸਕਦੇ ਹੋ। ਜੇ ਮੂਹਰੇ ਦੇਖੋ ਗਰਮੀਆਂ ਆਉਣੀਆਂ ਨੇ, ਅੱਜ ਆਪਾਂ ਬਹੁਤ ਹੀ ਲੈਸ ਪ੍ਰਾਈਸ ਦੇ ਵਿੱਚ ਇਹ ਸੂਟ ਕੱਢ ਰਹੇ ਹਾਂ ਤਾਂ ਕਿ ਤੁਹਾਨੂੰ ਫਾਇਦਾ ਹੋ ਸਕੇ ਸਾਰੀਆਂ ਭੈਣਾਂ ਦਾ। ਤੇ ਮੂਹਰੇ ਅੱਗੇ ਆਪਣਾ ਗਰਮੀਆਂ ਦਾ ਆ ਰਿਹਾ ਸੀਜ਼ਨ, ਤੇ ਫਟਾਫਟ ਸਿਲੈਕਟ ਕਰ ਲਓ। ਆਹ ਵਾਲਾ ਸੂਟ ਆ ਜਿਹੜਾ ਇਹ ਆਪਣਾ ਪਿਓਰ ਨੈਚੁਰਲ ਕਰੇਪ ਤੇ ਰਹੇਗਾ, ਪਿਓਰ ਤੇ ਬਹੁਤ ਜ਼ਿਆਦਾ ਸੌਫਟ ਨੈਚੁਰਲ ਕਰੇਪ ਰਹੇਗੀ। ਇਹ ਸਿਰਫ ਆਪਣੇ ਕੋਲੇ 3 ਪੀਸ ਅਵੇਲੇਬਲ ਨੇ, ਆ ਤੁਸੀਂ ਚੈੱਕ ਕਰ ਸਕਦੇ ਹੋ। ਜਿਹੜਾ ਪ੍ਰਾਈਸ ਆ ਉਹ ਸਿਰਫ 600 ਰੁਪਏ ਰਹੇਗਾ ਜੀ। ਜਿਹੜਾ ਪ੍ਰਾਈਸ ਆ ਉਹ ਸਿਰਫ 600 ਰਹੇਗਾ। ਆਲ ਓਵਰ ਸੂਟ ਆ, ਨੈਚੁਰਲ ਕਰੇਪ ਦਾ ਰਹੇਗਾ। ਵਧੀਆ ਵਾਲੀ ਕਰੇਪ ਆ ਜੀ, ਕੋਈ ਐ ਘਟੀਆ ਵਾਲੀ ਕਰੇਪ ਨਹੀਂ ਹੈਗੀ। ਇੱਕ ਇਹਦੇ ਵਿੱਚ ਆਹ ਵਾਲਾ ਡਿਜ਼ਾਈਨ ਆ ਜਾਊਗਾ, ਆਹ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲਾ ਡਿਜ਼ਾਈਨ ਆ ਜਾਂਦਾ, ਇਹ ਵੀ ਇਸੇ ਦੇ ਵਿੱਚ ਹੀ ਹੈ ਜੀ। ਇੰਨਾ ਕੁ ਜ਼ਿਆਦਾ ਸੌਫਟ ਹੈ, ਜਿੰਨਾ ਭੈਣਾਂ ਕੋਲ ਇਹ ਸੂਟ ਪਹੁੰਚੇਗਾ ਉਹ ਜ਼ਰੂਰ ਦੁਬਾਰਾ ਮੰਗਣਗੀਆਂ। ਪਰ ਆਪਣੇ ਕੋਲੇ ਪੀਸ ਨੇ ਜਿਹੜੇ ਬਹੁਤ ਜ਼ਿਆਦਾ ਲਿਮਟਿਡ ਪੀਸ ਨੇ। ਇਹ ਤੁਸੀਂ ਜਿਹੜਾ ਮਤਲਬ ਕਿ ਕਿਸੇ ਵੀ ਭੈਣ ਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਦਿੱਤੇ ਹੋਏ ਨੰਬਰ ਦੇ ਉੱਪਰ WhatsApp ਤੇ ਮੈਸੇਜ ਹੈ ਜਿਹੜਾ ਉਹ ਕਰ ਸਕਦੇ ਹੋ। ਨੈਕਸਟ ਸੂਟ ਆ ਜਿਹੜੇ ਉਹ Cotton ਤੇ ਆਉਣਗੇ ਸਾਰੇ, ਕੋਈ ਸਿੰਗਲ ਕੋਈ ਦੋ ਪੀਸ ਮਿਲਣਗੇ ਜੀ। ਬਹੁਤ ਜ਼ਿਆਦਾ ਘੱਟ ਪ੍ਰਾਈਸ ਤੇ ਆਪਾਂ ਫਿਰ ਇਹ ਜਿਹੜੇ ਸੂਟ ਆ ਰੱਖੇ ਆ। ਇਹ ਵਾਲਾ ਜਿਹੜਾ ਇਹ Cotton ਤੇ ਆਏਗਾ ਸੂਟ, ਇਹ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲਾ ਸੂਟ ਆ ਜਿਹੜਾ Cotton ਤੇ ਆ, ਪ੍ਰਾਈਸ ਸਿਰਫ 500 ਰੁਪਏ, ਪ੍ਰਾਈਸ ਸਿਰਫ 500 ਰੁਪਏ। ਇਹਦੇ ਵਿੱਚ ਆਪਣੇ ਕੋਲ ਦੋ ਪੀਸ ਅਵੇਲੇਬਲ ਨੇ ਜੀ। ਨੈਕਸਟ ਡਿਜ਼ਾਈਨ ਇਹ ਵਾਲਾ ਆ ਜਾਂਦਾ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲਾ ਪੀਸ ਵੀ ਆਪਣਾ 500 ਦੇ ਵਿੱਚ ਹੀ ਜਾਏਗਾ ਜੀ। ਨੈਕਸਟ ਡਿਜ਼ਾਈਨ ਹੈਗਾ ਆਪਣਾ ਦੁਪੱਟੇ ਦੇ ਨਾਲ ਜੀ, Cotton ਦਾ ਸੂਟ ਰਹੇਗਾ, ਬਰੀਕ ਬੂਟੀ ਰਹੇਗੀ, ਬਹੁਤ ਜ਼ਿਆਦਾ ਸੋਹਣਾ ਸਟੱਫ ਆ, ਸਿਰਫ ਸਿੰਗਲ ਪੀਸ। ਇਹ ਵਾਲਾ ਸੂਟ ਆ ਜਿਹੜਾ ਨਿੱਕੀ ਬੂਟੀ ਦੇ ਵਿੱਚ ਹੈ ਜੀ, ਪਿਓਰ Cotton ਤੇ ਰਹੇਗਾ। ਜਿਹੜਾ ਇਹਦੇ ਨਾਲ ਦੁਪੱਟਾ ਗਾ ਉਹ ਕੰਟਰਾਸਟ ਰੱਖਿਆ ਆਪਾਂ ਨੇ ਪਿਓਰ ਦਾ। ਪ੍ਰਾਈਸ ਸਿਰਫ 650 ਰੁਪਏ।
ਨੈਕਸਟ ਸੂਟ ਹੈ ਜੀ ਜਿਹੜਾ, ਇਹ ਵਿਦਆਊਟ ਦੁਪੱਟਾ ਰਹੇਗਾ। ਆ ਤੁਸੀਂ ਚੈੱਕ ਕਰ ਸਕਦੇ ਹੋ। ਨੈਕਸਟ ਸੂਟ ਹੈ ਜਿਹੜਾ ਇਹ ਵਾਲਾ ਆ ਜਾਂਦਾ। ਇੰਨੀ ਕੁ ਜ਼ਿਆਦਾ ਸੌਫਟ ਕਾਟਨ ਆ ਇਹ, ਬਹੁਤ ਜ਼ਿਆਦਾ, ਕੋਈ ਇਹਦੇ ਵਿੱਚ ਸੈਮੀ ਦਾ ਰਲਾ ਨਹੀਂ ਹੈਗਾ ਜੀ, ਟੈਨਸ਼ਨ ਨਹੀਂ ਲੈਣੀ। ਦੇਖੋ, ਆਪਾਂ ਕੰਪਨੀ ਦਾ ਜਿਹੜਾ ਆਪਾਂ ਵੇਚਾਂਗੇ, ਇਦਾਂ ਆਪਾਂ 2 ਨੰਬਰ ਵਾਲਾ ਨਹੀਂ ਵੇਚਾਂਗੇ, 1 ਨੰਬਰ ਆਪਾਂ ਕੰਮ ਕਰਾਂਗੇ। ਆ ਦੇਖੋ, ਇਹ ਵਾਲਾ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਤੇ ਕੱਪੜਾ ਤਾਂ ਬਸ ਪੁੱਛੋ ਹੀ ਨਾ, ਬਹੁਤ ਜ਼ਿਆਦਾ ਸੋਹਣਾ। ਜਮਾ ਪਿਓਰ ਕਾਟਨ ਰਹੇਗੀ, ਕੋਈ ਸੈਮੀ ਦਾ ਰਲਾਵ ਨਹੀਂ ਰਹੇਗਾ ਜੀ। ਪ੍ਰਾਈਸ 650। ਇਸ ਤੋਂ ਅਗਲਾ ਪੀਸ ਆ ਜਿਹੜਾ, ਇਹ ਲੇਲਨ ਦੇ ਵਿੱਚ ਰਹੇਗਾ ਜੀ, ਕਾਟਨ ਲੇਲਨ ਦੇ ਵਿੱਚ, ਪਿਓਰ ਲੇਲਨ ਬੋਲਦੇ ਆ ਜਿਨ੍ਹਾਂ ਨੂੰ ਆਪਾਂ। ਆ ਦੇਖੋ, ਨੈਕਸਟ ਸੂਟ ਆ ਜਿਹੜਾ ਇਹ ਵਾਲਾ ਗਾ ਕਾਟਨ ਲੇਲਨ ਤੇ, ਬਹੁਤ ਜ਼ਿਆਦਾ ਸੋਹਣਾ ਪੀਸ ਆ। ਪ੍ਰਾਈਸ ਸਿਰਫ 650। ਨੈਕਸਟ ਸੂਟ ਆ ਜਿਹੜਾ ਉਹ ਕਾਟਨ ਤੇ ਰਹੇਗਾ ਜੀ। ਆ ਤੁਸੀਂ ਚੈੱਕ ਕਰ ਸਕਦੇ ਹੋ, ਇਹ ਵਾਲਾ ਪ੍ਰਿੰਟ ਰਹੇਗਾ। ਇਹਦੇ ਨਾਲ ਤੁਸੀਂ ਕੰਟਰਾਸਟ ਦੁਪੱਟਾ ਕਰਾ ਸਕਦੇ ਹੋ ਪਿਓਰ ਦਾ। ਆਹ ਵਾਲਾ ਕੰਟਰਾਸਟ ਇਹਦੇ ਨਾਲ ਦੁਪੱਟਾ ਚੱਲੇਗਾ। ਬਹੁਤ ਸੋਹਣਾ ਸੂਟ ਆ ਇਹ, ਤੁਸੀਂ ਦੇਖ ਸਕਦੇ ਹੋ, ਐਦਾਂ ਇਹਦਾ ਪ੍ਰਿੰਟ ਬਣਿਆ ਹੋਇਆ। ਇਹ ਵਾਲਾ ਆ ਜਾਂਦਾ ਇੱਕ ਕਲਰ, ਇੱਕ ਕਲਰ ਇਹਦੇ ਵਿੱਚ ਇਹ ਵਾਲਾ ਆ ਜਾਂਦਾ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲਾ ਪ੍ਰਿੰਟ ਹੈ ਜਿਹੜਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਇਹ ਵਾਲਾ ਇਦਾਂ ਦਾ ਪ੍ਰਿੰਟ ਬਣਿਆ ਹੋਇਆ, ਬਹੁਤ ਜ਼ਿਆਦਾ ਸੋਹਣਾ। ਪ੍ਰਾਈਸ ਸਿਰਫ 650। ਦੋ ਕਲਰ ਨੇ ਜੀ ਇਹਦੇ ਵਿੱਚ, ਇੱਕ ਇਹ ਵਾਲਾ ਕਲਰ ਆਏਗਾ, ਇੱਕ ਇਹ ਵਾਲਾ ਕਲਰ ਆਏਗਾ। ਨੈਕਸਟ ਸੂਟ ਹੈ ਜਿਹੜਾ ਉਹ ਆਪਣਾ ਚਿਕਨ ਤੇ ਰਹੇਗਾ। ਇਹ ਵਾਲਾ ਜਿਹੜਾ ਇਹ ਨੈਕਸਟ ਪ੍ਰਿੰਟ ਹੈ ਜੀ ਆਪਣਾ ਚਿਕਨ ਤੇ। ਆਨਲਾਈਨ ਆਹ ਬੇਟਾ ਉਹ ਕਰੋ, ਨੇੜੇ ਤੋਂ ਦਿਖਾਓ। ਆਹ ਵਾਲਾ ਜਿਹੜਾ ਪ੍ਰਿੰਟ ਹੈਗਾ ਇਹ ਚਿਕਨ ਤੇ ਰਹੇਗਾ ਜੀ। ਆਹ ਵਾਲਾ ਜਿਹੜੀ ਇਹਦੇ ਨਾਲ ਬਾਟਮ ਰਹੇਗੀ। ਇਹ ਜਾਮਣੀ ਜੇ ਕਲਰ ਦਾ ਸੂਟ ਰਹੇਗਾ ਜੀ, ਇਹ ਚਿਕਨ ਤੇ ਸੂਟ ਰਹੇਗਾ। ਇਹ ਸਾਡੇ ਕੋਲੇ ਸਿੰਗਲ ਸਿੰਗਲ ਕਲਰ ਅਵੇਲੇਬਲ ਨੇ। ਲਾਈਨਿੰਗ ਇਹਨਾਂ ਨਾਲ ਬਾਟਮ ਰਹੇਗੀ। ਬਾਕੀ ਸਾਰੀਆਂ ਭੈਣਾਂ ਨੂੰ ਪਤਾ ਹੀ ਆ ਵੀ ਚਿਕਨ ਤਾਂ ਖਰਾਬ ਹੁੰਦੀ ਹੋਈ ਨਹੀਂ ਹੈਗੀ, ਬਹੁਤ ਜ਼ਿਆਦਾ ਸੋਹਣੀ ਚਿਕਨ ਆ। ਪ੍ਰਾਈਸ ਸਿਰਫ 650।
ਨੈਕਸਟ ਸੂਟ ਆ ਜਿਹੜਾ ਉਹ ਸਰਦਈ ਜਿਹਾ ਕਲਰ ਆ ਜਾਂਦਾ, ਇਹ ਵਾਲਾ ਆ ਜਾਂਦਾ। ਇਹ ਵੀ ਆਪਣਾ ਚਿਕਨ ਤੇ ਬਣਿਆ ਹੋਇਆ ਜੀ। ਇਹ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਐਦਾਂ ਵਰਕ ਬਣਿਆ ਹੋਇਆ ਸਾਰਾ। ਲਾਈਨਿੰਗ ਇਹਦੇ ਨਾਲ ਬਾਟਮ ਰਹੇਗੀ ਜੀ। ਸਿਰਫ 650। ਸਾਰੀਆਂ ਭੈਣਾਂ ਨੂੰ ਪਤਾ ਹੀ ਹੈ ਵੀ ਚਿਕਨ ਤਾਂ ਬਹੁਤ ਜ਼ਿਆਦਾ ਮਹਿੰਗੀ ਹੁੰਦੀ ਹੈ। ਇਹ ਆਪਣੇ ਕੋਲੇ ਸਿੰਗਲ ਸਿੰਗਲ ਕਲਰ ਰਹਿੰਦੇ ਸੀ ਜੀ, ਤਾਂ ਕਿ ਆਪਾਂ ਨੇ ਭੈਣਾਂ ਦੇ ਲਈ ਬਹੁਤ ਘੱਟ ਰੇਟ ਰੱਖਿਆ। ਇੱਕ ਇਹਦੇ ਵਿੱਚ ਆਹ ਵਾਲਾ ਪ੍ਰਿੰਟ ਆ ਜਾਂਦਾ ਜੀ, ਇਹਦਾ ਚਿਕਨ ਦਾ ਹੋਰ ਡਿਜ਼ਾਈਨ ਆ ਜਾਂਦਾ। ਆਹ ਤੁਸੀਂ ਚੈੱਕ ਕਰ ਸਕਦੇ ਹੋ ਨੇੜੇ ਤੋਂ। ਇਹ ਵਾਲੀ ਇਦਾਂ ਦੀ ਚਿਕਨ ਆ ਜਾਂਦੀ ਆ। ਇਹਦਾ ਪ੍ਰਾਈਸ ਵੀ 650 ਹੀ ਰਹੇਗਾ। ਆਹ ਇਹਦੇ ਨਾਲ ਬਾਟਮ ਆਏਗੀ। ਜਿਹੜਾ ਇਹਦਾ ਪ੍ਰਾਈਸ ਆ ਉਹ ਸਿਰਫ 650। ਜੋ ਵੀ ਭੈਣ ਭਰਾ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਧੰਨਵਾਦ ਜੀ।